Punjab police ਦੀ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਅੰਮ੍ਰਿਤਸਰ ਦੀ ਟੀਮ ਵੱਲੋਂ ਬੀਤੇ ਦਿਨ ਨਸ਼ੇ ਅਤੇ ਅਸਲੇ ਤਸਕਰੀ ਕਰਨ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਬਟਾਲਾ ਤੋਂ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਸੀ ਅਤੇ ਉਦੋਂ ਦੋ ਉਹਨਾਂ ਦੇ ਸਾਥੀ, ਜੋ ਕਿ ਮੌਜੂਦਾ ਫੌਜੀ ਜਵਾਨ ਹਨ, ਪੁਲਿਸ ਦੀ ਗ੍ਰਿਫਤ ਤੋਂ ਫਰਾਰ ਸਨ ਅਤੇ ਅੱਜ ਉਹਨਾਂ ਵਿੱਚੋਂ ਇੱਕ ਫੌਜੀ ਗੁਰਪ੍ਰੀਤ ਸਿੰਘ ਉਰਫ ਗੋਪੀ, ਜੋ ਜੰਮੂ ਕਸ਼ਮੀਰ ਡਿਊਟੀ ਤੇ ਤੈਨਾਤ ਸੀ, ਜੋ ਕਿ ਛੁੱਟੀ ਆਇਆ, ਜਿਸ ਨੂੰ ਪੁਲਿਸ ਨੇ ਅੱਜ ਗ੍ਰਿਫਤਾਰ ਕਰ ਲਿਆ ਹੈ ਅਤੇ ਬਟਾਲਾ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਜਾਂਚ ਅਧਿਕਾਰੀ ਇੰਸਪੈਕਟਰ ਅਮਨਦੀਪ ਨੇ ਦੱਸਿਆ ਕਿ ਮਾਨਯੋਗ ਅਦਾਲਤ ਵੱਲੋਂ ਉਹਨਾਂ ਨੂੰ ਇਸ ਫੌਜੀ ਜਵਾਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਅਤੇ ਉਹਨਾਂ ਵੱਲੋਂ ਹੁਣ ਇਹ ਜਾਂਚ ਕੀਤੀ ਜਾਵੇਗੀ ਕਿ ਇਸ ਮਾਮਲੇ ਵਿੱਚ ਜੋ ਦੇਸ਼ ਦੀ ਫੌਜ ਵਿੱਚ ਤੈਨਾਤ ਹੈ ਇਹ ਜਵਾਨ, ਇਹ ਤਸਕਰੀ ਦਾ ਧੰਦਾ ਕਿਵੇਂ ਕਰਦਾ ਹੈ ਅਤੇ ਉਹਨਾਂ ਦੇ ਕਿਵੇਂ ਪਾਕਿਸਤਾਨ ਦੇ ਬੈਠੇ ਨਸ਼ਾ ਤਸਕਰਾਂ ਨਾਲ ਸੰਬੰਧ ਬਣੇ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਗਰੋਹ ਦੇ ਵਿੱਚ ਪੰਜ ਨੌਜਵਾਨਾਂ ਨੂੰ ਨਾਮਜ਼ਦ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਤਿੰਨ ਤਾਂ ਦੇਸ਼ ਦੀ ਫੌਜ ਵਿੱਚ ਨੌਕਰੀ ਕਰਦੇ ਹਨ ਅਤੇ ਕੁੱਲ ਚਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਇੱਕ ਫੌਜੀ ਅਗਨੀਵੀਰ ਜਵਾਨ ਹਾਲੇ ਫਰਾਰ ਹੈ ਅਤੇ ਉਸ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਕੋਲੋਂ 135 ਗ੍ਰਾਮ ਹੈਰੋਇਨ ਅਤੇ ਇੱਕ ਪਿਸਤੌਲ ਵੀ ਬਰਾਮਦ ਕੀਤੀ ਗਈ ਹੈ।
ਮਾਨਯੋਗ ਡੀਜੀਪੀ punjab ਦੀਆਂ ਦਿਸ਼ਾ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸਸੀ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਦੇ ਯੁੱਧ ਨਸ਼ਿਆਂ ਵਿਰੁੱਧ ਦੇ ਕਾਰਵਾਈ ਕਰਦਿਆਂ ਮਿਤੀ 19/3/25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਸੀ, ਜਿਸ ਵਿੱਚ ਤਿੰਨ ਅਕਿਊਜ਼ਡ ਅਰੈਸਟਡ ਕੀਤੇ ਗਏ, ਜਿਨ੍ਹਾਂ ਕੋਲੋਂ 134 ਗ੍ਰਾਮ ਹੈਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਏ।
ਸਰ, ਕੀ
ਸੀਕ੍ਰੇਟ ਇਨਫੋਰਮੇਸ਼ਨ ਤੇ ਇਹ ਆਇਆ ਸੀ ਕਿ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰਨ ਦੇ ਨੇ, ਉਹ ਸਮਗਲਿੰਗ, ਆਰਮਸ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜਿਆ। ਦੋ ਜਣੇ ਫੜ ਲਿਆ, ਇੱਕ ਅਜੇ ਬਾਕੀ ਹੈ ਫੜਨਾ।
ਸਰ, ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਸ਼ਾਇਦ।
ਬਿਲਕੁਲ, ਦੋ ਸਕੇ ਭਰਾ ਨੇ। ਇੱਕ ਅਗਨੀਵੀਰ ਆ ਮੁੰਡਾ, ਉਹ ਅਗਨੀਵੀਰ ਦੇ ਤੌਰ ਤੇ ਆਰਮੀ 'ਚ ਵਾ ਸੁਖਪ੍ਰੀਤ, ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ। ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ, ਅੱਜ ਆਪਾਂ ਕੋਰਟ 'ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ। ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ। ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ 'ਚ ਰਹਿ ਕੇ ਇਹ ਇੱਧਰ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪੈਦਾ ਹੋਏ।
ਇਹ ਕਿਹੜੀ ਜਗ੍ਹਾ ਤੇ ਮੰਗਵਾਉਂਦੇ ਸੀ ਸਮਾਨ ਆਪਣਾ?
ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਜੇ ਕਰ ਰਹੇ ਹਾਂ।
ਇਹਨੂੰ ਕਿੱਥੋਂ ਆਪਾਂ
ਪੱਬੋਵਾਲ ਪਿੰਡ ਵਾ ਅੰਮ੍ਰਿਤਸਰ ਰੂਰਲ ਦੇ ਵਿੱਚ, ਉੱਥੇ ਸਾਨੂੰ ਮੁਖਬਰ ਖਾਸ ਦੀ ਇਤਲਾਹ ਮਿਲੀ ਸੀ ਕਿ ਉੱਥੇ ਇਹ ਘੁੰਮ ਰਿਹਾ ਵਾ, ਉੱਥੋਂ ਹੀ ਇਹਨੂੰ ਅਰੈਸਟ ਕੀਤਾ।
ਇਹ ਛੁੱਟੀ ਆਇਆ ਦਾ ਸੀ?
ਇਹ ਛੁੱਟੀ ਆਇਆ।
Punjab ਪੁਲਿਸ ਦੀ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਅੰਮ੍ਰਿਤਸਰ ਦੀ ਟੀਮ ਵੱਲੋਂ ਬੀਤੇ ਦਿਨ ਨਸ਼ੇ ਅਤੇ ਅਸਲੇ ਤਸਕਰੀ ਕਰਨ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਬਟਾਲਾ ਤੋਂ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਸੀ ਅਤੇ ਉਦੋਂ ਦੋ ਉਹਨਾਂ ਦੇ ਸਾਥੀ, ਜੋ ਕਿ ਮੌਜੂਦਾ ਫੌਜੀ ਜਵਾਨ ਹਨ, ਪੁਲਿਸ ਦੀ ਗ੍ਰਿਫਤ ਤੋਂ ਫਰਾਰ ਸਨ ਅਤੇ ਅੱਜ ਉਹਨਾਂ ਵਿੱਚੋਂ ਇੱਕ ਫੌਜੀ ਗੁਰਪ੍ਰੀਤ ਸਿੰਘ ਉਰਫ ਗੋਪੀ, ਜੋ ਜੰਮੂ ਕਸ਼ਮੀਰ ਡਿਊਟੀ ਤੇ ਤੈਨਾਤ ਸੀ, ਜੋ ਕਿ ਛੁੱਟੀ ਆਇਆ, ਜਿਸ ਨੂੰ ਪੁਲਿਸ ਨੇ ਅੱਜ ਗ੍ਰਿਫਤਾਰ ਕਰ ਲਿਆ ਹੈ ਅਤੇ ਬਟਾਲਾ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਜਾਂਚ ਅਧਿਕਾਰੀ ਇੰਸਪੈਕਟਰ ਅਮਨਦੀਪ ਨੇ ਦੱਸਿਆ ਕਿ ਮਾਨਯੋਗ ਅਦਾਲਤ ਵੱਲੋਂ ਉਹਨਾਂ ਨੂੰ ਇਸ ਫੌਜੀ ਜਵਾਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਅਤੇ ਉਹਨਾਂ ਵੱਲੋਂ ਹੁਣ ਇਹ ਜਾਂਚ ਕੀਤੀ ਜਾਵੇਗੀ ਕਿ ਇਸ ਮਾਮਲੇ ਵਿੱਚ ਜੋ ਦੇਸ਼ ਦੀ ਫੌਜ ਵਿੱਚ ਤੈਨਾਤ ਹੈ ਇਹ ਜਵਾਨ। ਇਹ ਤਸਕਰੀ ਦਾ ਧੰਦਾ ਕਿਵੇਂ ਕਰਦਾ ਹੈ ਅਤੇ ਉਹਨਾਂ ਦੇ ਕਿਵੇਂ ਪਾਕਿਸਤਾਨ ਦੇ ਬੈਠੇ ਨਸ਼ਾ ਤਸਕਰਾਂ ਨਾਲ ਸੰਬੰਧ ਬਣੇ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਗਰੋਹ ਦੇ ਵਿੱਚ ਪੰਜ ਨੌਜਵਾਨਾਂ ਨੂੰ ਨਾਮਜ਼ਦ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਤਿੰਨ ਤਾਂ ਦੇਸ਼ ਦੀ ਫੌਜ ਵਿੱਚ ਨੌਕਰੀ ਕਰਦੇ ਹਨ ਅਤੇ ਕੁੱਲ ਚਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਇੱਕ ਫੌਜੀ ਅਗਨੀਵੀਰ ਜਵਾਨ ਹਾਲੇ ਫਰਾਰ ਹੈ ਅਤੇ ਉਸ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਕੋਲੋਂ 135 ਗ੍ਰਾਮ ਹੈਰੋਇਨ ਅਤੇ ਇੱਕ ਪਿਸਤੌਲ ਵੀ ਬਰਾਮਦ ਕੀਤੀ ਗਈ ਹੈ।
ਮਾਨਯੋਗ ਡੀਜੀਪੀ ਪੰਜਾਬ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸਸੀ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਦੇ ਯੁੱਧ ਨਸ਼ਿਆਂ ਵਿਰੁੱਧ ਦੇ ਕਾਰਵਾਈ ਕਰਦਿਆਂ ਮਿਤੀ 19/3/25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਸੀ, ਜਿਸ ਵਿੱਚ ਤਿੰਨ ਅਕਿਊਜ਼ਡ ਅਰੈਸਟਡ ਕੀਤੇ ਗਏ, ਜਿਨ੍ਹਾਂ ਕੋਲੋਂ 134 ਗ੍ਰਾਮ ਹੈਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਏ।
ਸਰ, ਕੀ
ਸੀਕ੍ਰੇਟ ਇਨਫੋਰਮੇਸ਼ਨ ਤੇ ਇਹ ਆਇਆ ਸੀ ਕਿ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰਨ ਦੇ ਨੇ, ਉਹ ਸਮਗਲਿੰਗ, ਆਰਮਸ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜਿਆ। ਦੋ ਜਣੇ ਫੜ ਲਿਆ, ਇੱਕ ਅਜੇ ਬਾਕੀ ਹੈ ਫੜਨਾ।
ਸਰ, ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਸ਼ਾਇਦ।
ਬਿਲਕੁਲ, ਦੋ ਸਕੇ ਭਰਾ ਨੇ। ਇੱਕ ਅਗਨੀਵੀਰ ਆ ਮੁੰਡਾ, ਉਹ ਅਗਨੀਵੀਰ ਦੇ ਤੌਰ ਤੇ ਆਰਮੀ 'ਚ ਵਾ ਸੁਖਪ੍ਰੀਤ, ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ। ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ, ਅੱਜ ਆਪਾਂ ਕੋਰਟ 'ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ। ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਸਰ,
ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ 'ਚ ਰਹਿ ਕੇ ਇਹ ਇੱਧਰ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪੈਦਾ ਹੋਏ।
ਇਹ ਕਿਹੜੀ ਜਗ੍ਹਾ ਤੇ ਮੰਗਵਾਉਂਦੇ ਸੀ ਸਮਾਨ ਆਪਣਾ?
ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਜੇ ਕਰ ਰਹੇ ਹਾਂ।
ਇਹਨੂੰ ਕਿੱਥੋਂ ਆਪਾਂ?
ਬੱਬੋਵਾਲ ਪਿੰਡ ਵਾ ਅੰਮ੍ਰਿਤਸਰ ਰੂਰਲ ਦੇ ਵਿੱਚ, ਉੱਥੇ ਸਾਨੂੰ ਮੁਖਬਰ ਦੀ ਇਤਲਾਹ ਮਿਲੀ ਸੀ ਕਿ ਉੱਥੇ ਇਹ ਘੁੰਮ ਰਿਹਾ ਵਾ, ਉੱਥੋਂ ਹੀ ਇਹਨੂੰ ਅਰੈਸਟ ਕੀਤਾ।
ਇਹ ਛੁੱਟੀ ਆਇਆ ਦਾ ਸੀਗਾ?
ਇਹ ਛੁੱਟੀ ਆਇਆ।